ਕਿਸਾਨ ਵੀਰੋ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟਾਪ ਕਲਾਸ ਮੋਹਰਾ ਝੋਟੀ ਜਿਹੜੀ ਕਿ ਗੱਬਣ ਦੂਜਾ ਸੁਹਾ ਸੁਣਾਏ ਨੇ ਤੇ ਇਹ ਵਿਕਾਊ ਆ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ ਸੋ ਦੋਸਤੋ ਲੈਣਿਆਂ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਜੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਬਾਈ ਜੀ ਆਪਣਾ ਨਾਮ ਦੱਸਵੀਂ ਸਿਮਰਜੀਤ ਸਿੰਘ ਸਿਮਰਜੀਤ ਸਿੰਘ ਸਿਮਰਜੀਤ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ 99147 99144 05502 05502 ਇਹ ਝੋਟੀ ਬਾਈ ਆਪਣੇ ਘਰ ਦੀ ਹੈ ਜੀ ਨਹੀਂ ਬਾਈ ਅਸੀਂ ਮੋਨ ਲੈ ਕੇ ਆਏ ਸੀ ਧੋਕੜ ਲਿਆਈ ਸੀ ਤੁਸੀਂ ਹਾਂਜੀ ਹਾਂ ਠੀਕ ਆ ਜੀ ਤੇ ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲੇ ਸੂਏ ਬਾਈ ਦੁੱਧ ਬਾਈ ਅਸੀਂ ਉਹਦੇ ਰਿਸ਼ਤੇਦਾਰਾਂ ਕੋਲ ਲਿਆਏ ਸੀਗੇ 2 ਮਹੀਨੇ ਲੈ ਕੇ ਆਈ ਦੀ ਕਰਤੀਆਂ ਸੀ ਠੀਕ ਹੈ ਉਹ ਦੱਸਦੇ ਵੀ ਠੀਕ ਹੈ 14 15 ਕਿਲੋ ਦੁੱਧ ਤੇ ਸਾਡੇ ਕੋਲ ਦੁੱਧ ਤੇ ਹੋਈ ਗਈ ਅਸੀਂ ਥੋੜਾ ਜਿਹਾ ਦਿੱਤਾ ਇਹਨੇ ਆ ਗਏ ਠੀਕ ਆ ਠੀਕ ਆ ਵੀ ਅਸੀਂ ਭਰਾਏ ਜੀ ਉਹਦੇ ਆਪ ਠੀਕ ਆ ਸੀਮਨ ਕਿਹੜਾ ਲੱਗਿਆ ਬਾਈ ਇਹਦੇ ਸੀਮਨ ਬਾਈ ਇਹਦੇ ਆਸਾਰ ਦਾ 43 54 ਲੱਗਿਆ ਠੀਕ ਆ ਤੇ ਦੂਜਾ ਸੁਹਾ ਸੁਣਾ ਇਹਨੇ ਹਾਂਜੀ ਹਾਂ ਲਓ ਵੀ ਸੱਜਣੋ ਕੱਦ ਕਾਠ ਬਹੁਤ ਆ ਤੇ ਇੱਕ ਜਿਵੇਂ ਬੱਲ ਹੁੰਦਾ ਐਡਾ ਕੱਦ ਦਾ ਗੋਲ ਸਿੰਘ ਦੀ ਆ ਤੇ ਮੋਹਰਾ categories ਚ ਪੈਂਦੀ ਆ ਦੇਖ ਸਕਦੇ ਹੋ ਤੁਸੀਂ ਬਹੁਤ ਸ਼ਾਨਦਾਰ ਝੋਟੀ ਆ ਥਣ ਹਵਾਨੇ ਦੀ ਬਾ ਕਮਾਲ ਆ ਤੁਸੀਂ ਦੇਖ ਸਕਦੇ ਹੋ ਬਹੁਤ ਚੰਗਾ ਥਣ ਲੱਗਿਆ ਦੋਨਾਂ ਪਾਸਿਆਂ ਤੋਂ ਥਾਣਾ ਦੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਵਾਂਗੇ ਦੇਖ ਸਕਦੇ ਹੋ ਦੋਸਤੋ ਬਹੁਤ ਪੱਧਰ ਹਵਾਨਾ ਤੇ ਦੂਜੇ ਪਾਸੇ ਤੁਹਾਨੂੰ ਥਾਣਾ ਦਾ ਸੈਹਜ ਦਿਖਾਉਣੇ ਲਓ ਵੀ ਦੇਖ ਸਕਦੇ ਹੋ ਬਿਲਕੁਲ ਸੇਮ ਸੈਹਜ ਆ ਥਾਣਾ ਦਾ ਲਓ ਦੋਨਾਂ ਪਾਸਿਆਂ ਤੋਂ ਪੀੜੀ ਦੇ ਪਾਵੇਂ ਵਾਂਗੂ ਚਾਰਾਂ ਚੋਂਡਾਂ ਦੇ ਲੱਗੇ ਆ ਥਣ ਇਹ ਹਵਾਨਾ ਗੋਲ ਆ ਦੇਖ ਸਕਦੇ ਹੋ ਤੁਸੀਂ ਤੋੜ ਕੇ ਵੀ ਤੁਹਾਨੂੰ ਦਿਖਾਵਾਂ ਕਦ ਕਾਠ ਬਹੁਤ ਆ ਦੋਸਤੋ ਸਾਰੇ ਪਸ਼ੂ ਬਾਈ ਦੇ ਘਰ ਦੇ ਆ ਸ਼ੌਂਕ ਨਾਲ ਪਾਲੇ ਹੋਏ ਆ ਦੇਖ ਸਕਦੇ ਹੋ ਤੁਸੀਂ ਟੌਪ ਕਲਾਸ ਦੇ ਜਾਨਵਰ ਆ ਸਾਰੇ ਬਾਈ ਕੋਲੇ ਤੇ ਚੰਗੇ ਸੀਮਣਾ ਦੇ ਆ ਦੇਖ ਸਕਦੇ ਹੋ ਘਰ ਦੇ ਪਸ਼ੂ ਆ ਘਰੇਲੂ ਪਰਿਵਾਰ ਕੋਲੇ ਇਹ ਜਿਮੀਂਦਾਰ ਪਰਿਵਾਰ ਕੋਲੇ ਮੱਝ ਆ ਕੋਈ ਵਪਾਰ ਲਾਈਨ ਦਾ ਕੰਮ ਨਹੀਂ ਆ ਇਹਨਾਂ ਦਾ ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਝੋਟੀ ਬਹੁਤ ਪੱਠਪੜੇ ਦੀ ਭਾਰੀ ਆ ਦੇਖ ਸਕਦੇ ਹੋ ਲਓ ਵੀ ਸੱਜਣੋ ਛੋਟੇ ਹਾਥੀ ਜੱਡੀ ਆ ਮੱਝ ਤੇ ਕੱਦ ਕਾਠ ਬਹੁਤ ਆ ਇਹ ਦਿਨ ਆਪਾਂ ਬਾਈ ਤੋਂ ਪੁੱਛ ਲੈਨੇ ਵੀ ਕਿੰਨੇ ਕਿ ਦਿਨਾਂ ਦੀ ਸੂਣ ਵਾਲੀ ਚੰਗਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ ਬਹੁਤ ਵੱਡੇ ਢਾਂਚੇ ਦੀ ਆ ਦੋਸਤੋ ਪੂਰੀ ਗਾਡਰ ਮਾਜਾ ਜੀ ਨੂੰ ਕਹਿ ਸਕਦੇ ਆਪਾਂ ਉੜ ਲਿਓ ਜੀ ਦੇਖ ਸਕਦੇ ਆਂ ਦੋਸਤੋ ਹਰ ਪੱਖ ਤੋਂ ਤੁਹਾਡੇ ਪਸੰਦ ਆਊਗੀ ਜਦੋਂ ਆ ਕੇ ਤੁਸੀਂ ਦੇਖੋਗੇ ਰਾਜੀ ਪਲੀ ਬਹੁਤ ਆ ਤੇ ਬਹੁਤ ਵੱਡੇ ਕੱਦ ਕੱਢ ਦੀ ਬਸ ਮੋੜ ਲਓ ਬਾਈ ਨਾ ਚਲੋ ਬਾ ਬੰਦੋ ਜਿੱਥੇ ਮਰਜੀ ਬੰਦ ਹਾਂਜੀ ਬਾਈ ਜੀ ਕੀ ਮੋਲ ਰੱਖਿਆ ਇਹਦਾ ਆਪਾਂ ਮੋਲ ਬਾਈ ਇਹਦਾ ਆਪਾਂ ਫੋਨ ਤੇ ਕਰੇ ਠੀਕ ਹੈ ਜੀ ਲਓ ਵੀ ਸੱਜਣਾ ਝੋਟੀ ਬਹੁਤ ਚੰਗੀ ਆ ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ ਕੋਈ ਜ਼ਿਆਦਾ ਮੋਲ ਨਹੀਂ ਹੈਗਾ ਤੇ ਜਿਹੜੇ ਵੀਰ ਨੇ ਲੈਣੀ ਆ ਉਹੀ ਮੇਰਾ ਵੀਰ ਫੋਨ ਕਰੇ ਕਿਉਂਕਿ ਮੱਝ ਚੰਗੀ ਆ ਤੇ ਬਹੁਤ ਹੀ ਵਧੀਆ ਢਾਂਚਾ ਮੱਝ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਬਾਈ ਦਾ ਇਸ ਨੰਬਰ ਤੇ ਤੁਸੀਂ ਬਾਈ ਦੀ ਹਰਾਨਾ ਸੰਪਰਕ ਕਰਕੇ ਸੌਦਾ ਕਰਕੇ ਆ ਕੇ ਘਰੇ ਦੇਖ ਕੇ ਵੀ ਲਿਆ ਸਕਦੇ ਆ ਤੇ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਸਾਡੇ ਨਾਲ ਵੀਡੀਓ ਲਈ ਤੁਸੀਂ ਸੰਪਰਕ ਕਰ ਸਕਦੇ ਆ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਲਦੀ ਮਿਲਦੇ ਆ ਦੋਸਤੋ ਅਜੇ ਹੀ ਨਵੀਂ ਵੀਡੀਓ ਦੇ ਨਾਲ ਧੰਨਵਾਦ